ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਬਚੋ ਤਾਂ ਤੁਹਾਡੇ ਨਾਲ। ਤਾਂ Punjab ਦੇ ਵਿੱਚ ਬਿਜਲੀ ਦੀ ਮੰਗ ਲਗਾਤਾਰ ਵੱਧਦੀ ਜਾ ਰਹੀ ਹੈ। ਪਿਛਲੇ ਸਾਲ ਦੇ ਨਾਲੋਂ ਖਾਸਾ ਵਾਧਾ ਦਰਜ ਕੀਤਾ ਗਿਆ ਹੈ। 15,390 ਮੈਗਾਵਾਟ ਇੱਕ ਦਿਨ ਦੀ, ਜੇਕਰ ਅੱਜ ਦੀ ਗੱਲ ਕਰੀਏ ਤਾਂ ਇੱਕ ਦਿਨ ਦੀ ਇਹ ਮੰਗ ਵੱਧ ਰਹੀ ਹੈ। ਪਿਛਲੇ ਸਾਲ ਦੇ ਨਾਲੋਂ 3400 ਮੈਗਾਵਾਟ ਵੱਧ ਹੋ ਰਿਹਾ, ਕਿਉਂਕਿ 65 ਸਾਲਾਂ ਦੇ ਰਿਕਾਰਡ ਜਿਹੜੇ ਨੇ ਉਹ ਗਰਮੀ ਨੇ ਤੋੜ ਦਿੱਤੇ ਨੇ। ਹੁਣ ਤਾਂ ਜੇ ਕਹਿ ਲਓ ਕਿ ਏਸੀ ਵੀ ਇੰਨਾ ਠੰਡਾ ਨਹੀਂ ਕਰਦੇ ਹੈਗੇ, ਕਿਉਂਕਿ ਬਹੁਤ ਜ਼ਿਆਦਾ ਤਾਪਮਾਨ ਲਗਾਤਾਰ ਵੱਧ ਰਿਹਾ ਤੇ ਗਰਮੀ ਬਹੁਤ ਜ਼ਿਆਦਾ ਹਾਈ ਲੈਵਲ ਤੇ ਚੱਲ ਰਹੀ ਹੈ। ਤਾਂ ਲੋਕਾਂ ਨੇ ਜ਼ਿਆਦਾ ਗਰਮੀ ਕਰਕੇ ਹਜੇ ਝੋਨਾ ਲਾਉਣਾ ਸ਼ੁਰੂ ਕਈਆਂ ਨੇ ਨਹੀਂ ਵੀ ਕੀਤਾ, ਪਰ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਕਈਆਂ ਨੇ ਟਾਈਮ ਤੋਂ ਪਹਿਲਾਂ ਵੀ ਸ਼ੁਰੂ ਕਰ ਦਿੱਤਾ ਸੀਗਾ। ਟਿਊਬਵੈੱਲ ਲਗਾਤਾਰ ਚੱਲ ਰਹੇ ਨੇ ਔਰ ਬਿਜਲੀ ਦੀ ਮੰਗ ਲਗਾਤਾਰ ਵੱਧ ਰਹੀ ਹੈ। ਝੋਨੇ ਦੀ ਲਵਾਈ ਦੌਰਾਨ ਹਾਲਾਤ ਹੋਰ ਵੀ ਬਦਤਰ ਹੋਣ ਦਾ ਖਦਸ਼ਾ ਹੈ, ਕਿਉਂਕਿ ਜਿਹੜੇ ਲੋਕਾਂ ਨੇ ਹਜੇ ਝੋਨਾ ਨਹੀਂ ਲਾਉਣਾ ਸ਼ੁਰੂ ਕੀਤਾ, ਜੇ ਉਹ ਹੁਣ ਲਾਉਣਾ ਸ਼ੁਰੂ ਕਰਨਗੇ ਤਾਂ ਉਹ ਪਾਵਰਕੌਮ ਦੇ ਲਈ ਵੱਡਾ ਕਹਿ ਲਓ ਕਿ ਇੱਕ ਐਗਜ਼ਾਮ ਹੋ ਜਾਊਗਾ ਕਿ ਬਿਜਲੀ ਨੂੰ ਉਹ ਕਿਵੇਂ ਪੂਰਾ ਕਰਨਗੇ, ਕਿਉਂਕਿ ਹਜੇ ਘੱਟ ਮੱਚੇਗੀ, ਹਜੇ ਇੰਨੀ ਜ਼ਿਆਦਾ ਮੰਗ ਵਧ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੰਗ ਹੋਰ ਵੀ ਪਾਰ ਜਾਊਗੀ। ਤਾਂ Punjab ਦੇ ਵਿੱਚ ਬਿਜਲੀ ਦੀ ਮੰਗ ਬੇਕਾਬੂ ਹੋਣ ਲੱਗੀ ਹੈ। ਗਰਮੀ ਦਾ 65 ਸਾਲ ਦਾ ਪੁਰਾਣਾ ਰਿਕਾਰਡ ਟੁੱਟਿਆ ਤੇ ਉੱਪਰੋਂ ਝੋਨੇ ਦੀ ਲੁਆਈ ਵੀ ਰਫ਼ਤਾਰ ਫੜਨ ਲੱਗੀ ਹੈ। ਮੌਜੂਦਾ ਹਾਲਾਤ ਵਿੱਚ ਆਉਂਦੇ ਹੀ ਜੇ ਗਰਮੀ ਤੋਂ ਰਾਹਤ ਨਾ ਮਿਲੀ ਤਾਂ ਪਾਵਰਕੌਮ ਕੋਲ ਬਿਜਲੀ ਕੱਟ ਲਾਉਣ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਬਚੂਗਾ। ਬਿਜਲੀ ਦੀ ਮੰਗ 15,390 ਮੈਗਾਵਾਟ ਨੂੰ ਛੂ ਗਈ ਹੈ, ਜੋ ਪਾਵਰਕੌਮ ਦੇ ਇਤਿਹਾਸ ਦੇ ਵਿੱਚ ਨਵਾਂ ਰਿਕਾਰਡ ਹੈ। ਤਾਂ ਬਿਜਲੀ ਦੀ ਮੰਗ ਕਦੇ ਵੀ ਇੰਨੀ ਨਹੀਂ ਰਹੀ। ਪਾਵਰਕੌਮ ਨੇ 16,000 ਮੈਗਾਵਾਟ ਬਿਜਲੀ ਦਾ ਪ੍ਰਬੰਧ ਕੀਤਾ ਹੋਇਆ ਹੈ। Punjab ਦੇ ਬਹੁਤੇ ਹਿੱਸਿਆਂ ਦੇ ਵਿੱਚ ਕਿਸਾਨਾਂ ਨੇ ਤਪਸ਼ ਕਾਰਨ ਹਜੇ ਝੋਨੇ ਦੀ ਲੁਆਈ ਸ਼ੁਰੂ ਨਹੀਂ ਕੀਤੀ, ਪਰ 20 ਜੂਨ ਮਗਰੋਂ ਝੋਨੇ ਦੀ ਲਵਾਈ ਦੇ ਜ਼ੋਰ ਫੜਨ ਦੇ ਨਾਲ ਬਿਜਲੀ ਦੀ ਮੰਗ ਹੋਰ ਉੱਤੇ ਜਾਏਗੀ। ਬਿਜਲੀ ਦੀ ਤੇਜ਼ ਰਫ਼ਤਾਰੀ ਮੰਗ ਅੱਗੇ ਪਾਵਰਕੌਮ ਦੇ ਪ੍ਰਬੰਧ ਹੱਥ ਖੜੇ ਕਰ ਸਕਦੇ ਨੇ। Punjab ਦੇ ਤਾਪ ਬਿਜਲੀ ਘਰਾਂ ਤੋਂ ਪੈਦਾਵਾਰ ਲਗਾਤਾਰ ਜਾਰੀ ਹੈ ਤੇ ਬਿਜਲੀ ਖਰੀਦ ਵੀ ਕੀਤੀ ਜਾ ਰਹੀ ਹੈ। Punjab ਦੇ ਕੁਝ ਹਿੱਸਿਆਂ ਤੋਂ ਬਿਜਲੀ ਦੇ ਕੱਟ ਲੱਗਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ। ਜਿਵੇਂ ਮੌਸਮ ਵਿਭਾਗ ਨੇ ਵੀ ਉੱਥੇ ਲੂੰ ਦੇ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ ਹੈਗਾ, ਕਿਉਂਕਿ ਜਾਣਕਾਰੀ ਦੱਸੀ ਗਈ ਕਿ ਬੁੱਧਵਾਰ ਨੂੰ ਤਾਪਮਾਨ ਵਿੱਚ 2 ਤੋਂ 3 ਡਿਗਰੀ ਸੈਲਸੀਅਸ ਦੀ ਕਟੌਤੀ ਦਾ ਅਨੁਮਾਨ ਹੈਗਾ, ਪਰ ਜ਼ਿਆਦਾ ਗਰਮੀ ਕਰਕੇ ਹਜੇ ਕਿਸਾਨ ਵੀ ਝੋਨਾ ਨਹੀਂ ਲਾ ਰਹੇ ਹੈਗੇ। ਪਰ 20 ਤਰੀਕ ਤੋਂ ਇਹ ਪ੍ਰੋਪਰ ਸ਼ੁਰੂ ਹੋ ਜਾਊਗਾ। ਜਿਨ੍ਹਾਂ ਨੇ ਨਹੀਂ ਲਾਇਆ ਤਾਂ ਉਹਨਾਂ ਨੇ ਲਾਉਣਾ ਸ਼ੁਰੂ ਕਰ ਦੇਣਾ। ਆਉਂਦੇ 4-5 ਦਿਨਾਂ ਤੱਕ ਪਾਰਾ ਚੜ੍ਹਨ ਦੀ ਆਸ ਹੈ। Punjab ਦੇ ਵਿੱਚ ਬਿਜਲੀ ਦੀ ਮੰਗ ਅੱਜ ਦਿਨ ਵਕਤ 15,390 ਮੈਗਾਵਾਟ ਰਹੀ ਔਰ ਜੂਨ ਮਹੀਨੇ ਦੇ 17 ਦਿਨਾਂ ਦੌਰਾਨ ਬਿਜਲੀ ਦੀ ਖਪਤ ਦੇ ਵਿੱਚ 43% ਵਾਧਾ ਦਰਜ ਕੀਤਾ ਗਿਆ, ਜਦੋਂ ਕਿ ਬਿਜਲੀ ਦੀ ਮੰਗ 33% ਵਧੀ ਹੈ। 1 ਜੂਨ ਨੂੰ ਬਿਜਲੀ ਦੀ ਮੰਗ 12,433 ਮੈਗਾਵਾਟ ਹੋ ਗਈ ਸੀ, ਜੋ ਕਿ ਪਿਛਲੇ ਵਰੇ 1 ਜੂਨ ਨੂੰ 6219 ਮੈਗਾਵਾਟ ਸੀ। ਮਤਲਬ ਕਿ ਬਿਜਲੀ ਦੀ ਮੰਗ ਦੇ ਵਿੱਚ ਦੁੱਗਣਾ ਵਾਧਾ ਦਰਜ ਕੀਤਾ ਗਿਆ। ਮਾਹਰਾਂ ਦੇ ਮੁਤਾਬਿਕ ਗਰਮੀ ਕਰਕੇ ਬਿਜਲੀ ਦੀ ਖਪਤ ਵਧੀ ਹੈ। ਦੂਜਾ, ਜ਼ੀਰੋ ਬਿੱਲਾਂ ਕਰਕੇ ਲੋਕ ਹੁਣ ਬਿਜਲੀ ਸੰਜਮ ਨਾਲ ਨਹੀਂ ਵਰਤਦੇ ਤੇ ਤੀਜਾ, ਝੋਨੇ ਦੀ ਲੁਆਈ ਤੇਜ਼ ਹੋ ਗਈ ਹੈ। ਅਜਿਹੇ 'ਚ ਮੌਨਸੂਨ ਆਉਣ ਤੇ ਹੀ ਪਾਵਰਕੌਮ ਨੂੰ ਸੁੱਖ ਦਾ ਸਾਹ ਮਿਲ ਸਕਦਾ।